ਟੀਮ ਹਲਕਾ ਮਜੀਠਾ ਦੇ ਪਿੰਡ ਝਾਮਕਾ ਵਿਖੇ ਪਹੁੰਚੀ ਹੈ, ਜਿੱਥੇ ਕਿ ਇਹ ਮੋਦੀ ਦਾ ਪੁਤਲਾ ਫੂਕਿਆ ਜਾਊਗਾ। ਇਹ ਪੁਤਲਾ ਕਿਉਂ ਫੂਕਿਆ ਜਾਊਗਾ? ਕਿ ਮੋਦੀ ਝੂਠਾ, ਕਹਿੰਦੇ ਝੂਠਾ ਝੂਠਾ। ਔਰ ਇਸ ਤੇ ਜੋ ਐਮਐਸਸੀ ਐਮਐਸਪੀ ਜਿਹੜੀ ਇਹਨਾਂ ਨੂੰ ਗਰੰਟੀ ਕੀਤੀ ਸੀ, ਉਹ ਉਹ ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ, ਉਸ ਤੋਂ ਬਾਅਦ ਖਤਮ ਕਰਨ ਤੋਂ ਬਾਅਦ ਇਹਨਾਂ ਨੇ ਜੋ ਵਾਅਦੇ ਕੀਤੇ ਸੀ, ਉਹ ਅਜੇ ਤੱਕ ਨਹੀਂ ਨਿਭਾਏ ਗਏ। ਉਸ ਸੰਬੰਧ ਦੇ ਵਿੱਚ ਇਹ ਅੱਜ ਕਿਸਾਨ ਯੂਨੀਅਨ ਪੰਧੇਰ ਦੇ ਗਰੁੱਪ ਦੇ ਵੱਲੋਂ ਇਹ ਪੁਤਲੇ ਫੂਕੇ ਦਾ ਫੂਕਣ ਦਾ ਆਰੰਭ ਕੀਤਾ ਹੋਇਆ ਹੈ। ਸੋ ਆਪ ਦੇਖੋ ਜੀ, ਵਾਸਤੇ ਤਿਆਰ ਹਨ ਔਰ ਬਿਲਕੁਲ ਤਿਆਰ ਕੀਤੀ ਗਈ ਹੈ ਤਿਆਰੀ। ਹਾਂਜੀ ਬਾਬਾ, ਬੋਲੋਗੇ?
ਅਸੀਂ ਇਹ ਜੀ
ਉਹ ਇਹ ਕਿਸੇ ਚੀਜ਼ ਤੇ ਘਲੇਰੋ ਆ।
ਜਿਹੜਾ ਮੋਦੀ ਸਾਹਿਬ ਨੇ ਐਮਐਸਪੀ ਦਾ ਵਾਅਦਾ ਕੀਤਾ ਸੀ, ਕੱਲਾ ਇੱਕ ਸਟੇਟ ਨਾਲ ਨਹੀਂ, ਸਾਰੀਆਂ ਪੰ- ਦੇਸ਼ ਨਾਲ ਵਾਅਦਾ ਕੀਤਾ ਸੀ ਕਿ ਮੈਂ ਹਰ ਇੱਕ ਸਟੇਟ ਦੇ ਵਿੱਚ ਐਮਐਸਪੀ ਜਿਹੜੀ ਆ ਅਸੀਂ ਲਾਗੂ ਕਰਾਂਗੇ, ਜਿਹੜੀਆਂ ਜਿਹੜੀਆਂ ਫਸਲਾਂ ਜਿੱਥੇ ਜਿੱਥੇ ਪੈਦਾ ਹੁੰਦੀਆਂ ਵਾ, ਕਿਉਂਕਿ ਪੰਜਾਬ ਦੇ ਨਾਲ ਵੱਡਾ ਵਿਤਕਰਾ ਕੀਤਾ ਜਾ ਰਿਹਾ ਵਾ। ਉਸ ਵਿਤਕਰੇ ਕਰਕੇ ਪੰਜਾਬ ਨੂੰ ਜ਼ਿਆਦਾ ਅੱਗੇ ਹੋ ਕੇ ਪੱਖ ਜਿਹੜਾ ਵਾ ਇਹਦੇ ਵਿਰੁੱਧ ਬੋਲਣ ਦੀ ਲੋੜ ਪੈ ਰਹੀ ਆ, ਕਿਉਂਕਿ ਇਹਦੇ ਸਾਹਮਣੇ ਜੇ ਖੜਿਆ ਵਾ ਤੇ ਪੰਜਾਬ ਹੀ ਖੜਿਆ ਵਾ। ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਜਿਹੜੀਆਂ ਐਮਐਸਪੀ ਦੀ ਮੰਗ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਨ। ਜੇ ਨਹੀਂ ਪੂਰਾ ਕਰਦੇ ਤੇ ਦਿਨੋਂ ਦਿਨ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਸਾਰੇ ਰਲ ਕੇ ਇਹਦਾ ਵਿਰੋਧ ਕਰਨਗੇ ਔਰ ਇਸੇ ਤਰ੍ਹਾਂ ਇਹ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਕਿਉਂਕਿ ਇਹ ਸਰਕਾਰ ਝੂਠਿਆਂ ਦੀ ਸਰਕਾਰ ਗਿਣੀ ਜਾਊਗੀ। ਇਹਨਾਂ ਦਾ ਬਿਲਕੁਲ ਭਾਜਪਾ ਨਹੀਂ ਕਿਹਾ ਜਾਇਆ ਕਰੂਗਾ, ਇਹਨਾਂ ਨੂੰ ਲੋਕ ਕਿਹਾ ਕਰਨਗੇ ਮੋਦੀ ਝੂਠੇ ਦੀ ਸਰਕਾਰ। ਇਹ ਭਾਰਤੀ ਜਨਤਾ ਪਾਰਟੀ ਨਹੀਂ ਕਿਹਾ ਜਾਇਆ ਕਰੂਗਾ, ਇਹਨਾਂ ਨੂੰ ਝੂਠਿਆਂ ਦੀ ਸਰਕਾਰ ਕਿਹਾ ਕਿਹਾ ਜਾਇਆ ਕਰੂ, ਕਿਉਂਕਿ ਇਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜਾ ਗੁਰਪੁਰਬ ਦੇ ਸਬੰਧ ਦੇ ਵਿੱਚ ਲੋਕਾਂ ਨੂੰ ਆਪਣੇ ਵੱਲੋਂ ਇੱਕ ਵੱਡਾ ਗਿਫਟ ਦਿੱਤਾ ਸੀ, ਪਰ ਉਹ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਤੇ ਤਾਂ ਪਹਿਰਾ ਦਿੱਤਾ ਨਹੀਂ। ਇਹ ਤਾਂ ਝੂਠ ਬੋਲ ਕੇ ਲੋਕਾਂ ਨਾਲ ਫਰੇਬ ਕਰਕੇ ਦੁਬਾਰਾ ਸਰਕਾਰ ਰਿਪੀਟ ਕਰਕੇ, ਪਰ ਇਹ ਸੁਪਨਾ ਭੁੱਲ ਜਾਣ ਜੇ ਲੋਕਾਂ ਦੀਆਂ ਮੰਗਾਂ ਨਹੀਂ ਇਹ ਮੰਨਦੇ, ਕਿਉਂਕਿ ਪੰਜਾਬ ਦੀਆਂ ਬਹੁਤ ਸਾਰੀਆਂ ਮੰਗਾਂ ਵਾ ਜਿਹੜੀਆਂ ਪੰਜਾਬ ਇਹਨਾਂ ਕੋਲੋਂ ਹੱਕੀ ਮੰਗਾਂ ਮੰਗਦਾ ਵਾ। ਸਾਡਾ ਐਮਐਸਪੀ ਵੀ ਇੱਕ ਵੱਡੀ ਮੰਗ ਆ, ਸਾਡੀ ਬੰਦੀ ਸਿੰਘਾਂ ਦੀ ਵੀ ਇੱਕ ਵੱਡੀ ਮੰਗ ਆ, ਸਾਡਾ ਬਿਜਲੀ ਦਾ ਬੀਬੀਐਮ ਦਾ ਮਸਲਾ ਉਹ ਵੀ ਇੱਕ ਵੱਡੀ ਮੰਗ ਆ, ਪਿੰਡਾਂ ਦੇ ਵਿਕਾਸ ਦੀ ਵੱਡੀ ਮੰਗ ਆ ਕਿ ਸੈਂਟਰ ਨੂੰ ਚਾਹੀਦਾ ਵਾ ਜਿਹੜਾ ਸਾਡਾ ਫੰਡ ਆ ਪੰਜਾਬ ਦਾ, ਜਿੰਨਾ ਵੀ ਫੰਡ ਸੈਂਟਰ ਨੂੰ ਰਿਲੀਫ ਨਹੀਂ ਦਿੰਦਾ ਸੈਂਟਰ, ਸਾਡੀ ਸਰਕਾਰਾਂ ਫਿਰ ਇੱਥੇ ਜਿਹੜੀਆਂ ਪੰਜਾਬ 'ਚ ਅਸੀਂ ਚੁਣਦੇ ਉਹ ਝੂਠ ਸਾਡੇ ਕੋਲ ਇਹ ਬੋਲਦੀਆਂ ਜੀ ਸਾਨੂੰ ਸੈਂਟਰ ਨਹੀਂ ਦਿੰਦਾ।
ਪੰਜਾਬ
ਸੈਂਟਰ ਸਪਸ਼ਟ ਕਰਿਆ ਕਰੇ ਕਿ ਸਰਕਾਰ ਤੁਹਾਡੀ ਪੰਜਾਬ ਸਟੇਟ ਦੀ ਫੰਡ ਲੈ ਗਈ ਹੈ ਕਿ ਨਹੀਂ ਲੈ ਗਈ। ਬਹੁਤ ਸਾਰੇ ਮਸਲੇ ਆ ਜਿਸ ਮਸਲਿਆਂ ਤੇ ਸਾਰੇ ਨਗਰ ਨੇ ਵੱਧ ਚੜ ਕੇ ਜਿਹੜਾ ਵਾ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਇਸ ਬੰਦੇ ਨੇ ਸਾਡੇ ਨਾਲ ਨਹੀਂ, ਪੂਰੇ ਦੇਸ਼ ਨਾਲ ਝੂਠ ਬੋਲਿਆ ਵਾ। ਪਹਿਲਾਂ ਇਹਨੇ ਕਿਹਾ ਸੀ ਕਿ ਮੈਂ ਕਾਲਾ ਧਨ ਜਿਹੜਾ ਵਾ ਉਹ ਬਾਹਰਲੀਆਂ ਬੈਂਕਾਂ ਚੋਂ ਵਾਪਸੀ ਲੈ ਕੇ ਜਾਊਂ ਲਾਉਂਗਾ। ਪੰਦਰਾਂ ਪੰਦਰਾਂ ਲੱਖ ਰੁਪਇਆ ਇੱਕ ਬੰਦੇ ਨੂੰ ਆਫਰ ਕਰ ਦਿੱਤੀ। ਇਹਦੇ ਤੇ ਤਾਂ ਬਹੁਤ ਵੱਡੇ ਬਲੇਮ ਬਣਦੇ ਆ। ਚਲੋ, ਜੋ ਕੁਝ ਇਹ ਕਰਦੇ ਆ, ਅਸੀਂ ਸਾਰੇ ਭਲੀ ਭਾਂਤ ਆ, ਸੱਤਰ ਸਾਲ ਤੋਂ ਹਰ ਇੱਕ ਸਰਕਾਰ ਨੇ ਝੂਠ ਬੋਲਿਆ, ਪਰ ਇਹ ਸਿਰੇ ਦਾ ਝੂਠਾ ਨਿਕਲਿਆ। ਇਹਨੇ ਗੁਰੂ ਨਾਨਕ ਮਹਾਰਾਜ ਦੇ ਅਵਤਾਰ ਪੁਰਬ ਨੂੰ ਵਿੱਚ ਲੈ ਕੇ ਔਰ ਗੁਰੂ ਦੇ ਵਾਸਤਾ ਪਾ ਕੇ ਝੂਠ ਬੋਲਿਆ। ਇਹਦੋਂ ਵੱਡਾ ਗੁਨਾਹਗਾਰ ਕੋਈ ਨਹੀਂ ਹੋ ਸਕਦਾ।
ਜੀ, ਤੇ ਇਸ ਇਸ ਮਾਮਲੇ ਦੇ ਵਿੱਚ ਜਿਹੜਾ ਇੱਕ ਸਾਡੇ ਅਹ, ਪ੍ਰਧਾਨ, ਸਾਬਕਾ ਪ੍ਰਧਾਨ ਜਿਹੜੇ ਹੁਣ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਯੂ ਟਰਨ ਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਅੱਜ ਦੀ ਜਿਹੜੀ ਅਸੀਂ ਜਿਹੜੀ ਸਾਡੀ ਮੇਨ ਮਕਸਦ ਆ, ਸਾਡਾ ਮਸਲਾ ਅੱਜ ਸਾਡਾ ਕਿਸਾਨਾਂ ਦਾ ਮੁੱਦਾ ਵਾ। ਇਹ ਕਿਸਾਨ ਯੂਨੀਅਨ ਅ, ਪੰਜਾਬ ਜਿਹੜੀ ਅੰਮ੍ਰਿਤਸਰ ਪੰਧੇਰ ਉਹਨਾਂ ਦੀ ਜਥੇਬੰਦੀ ਆ, ਸਾਡੀ ਉਸ ਜਥੇਬੰਦੀ ਨਾਲ ਸਾਡਾ ਰਿਲੇਟਡ ਆ। ਅਸੀਂ ਤਾਂ ਜਿਹੜੀ ਕਿਸਾਨਾਂ ਦੀ ਮੰਗ ਆ, ਜਿਹੜਾ ਦੇਸ਼ ਨੂੰ ਇਹ ਵੇਚਣ ਦਾ ਇਹਨੇ ਕਾਰੋਬਾਰ ਸ਼ੁਰੂ ਕੀਤਾ, ਅਸੀਂ ਤਾਂ ਉਹਦੇ ਸਬੰਧ ਵਿੱਚ ਇਹਨੂੰ ਤਾੜਨਾ ਕਰਦੇ ਆ। ਬਾਕੀ ਜਿਹੜੀਆਂ ਜਥੇਬੰਦੀਆਂ ਦੇ ਸਰਕਾਰਾਂ ਦੇ ਮਸਲੇ ਆ, ਉਹ ਸਾਰੇ ਸਟੇਟ ਨੇ ਦੇਖਣੇ ਆ, ਸਾਰੇ ਲੋਕਾਂ ਨੇ ਦੇਖਣੇ ਆ, ਪਰ ਅੱਜ ਜਿਹੜਾ ਸਾਡਾ ਮੇਨ ਮਨੋਰਥ ਆ, ਉਹ ਆ ਕਿਸਾਨਾਂ ਦੇ ਨਾਲ ਹੋ ਰਿਹਾ ਧੱਕਾ। ਸਾਡੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ ਸਾਨੂੰ, ਔਰ ਸਾਡੀਆਂ ਫਸਲਾਂ ਦੇ ਰ- ਜਿਹੜੀ ਮੰਡੀ ਬੋਰਡ ਦਾ ਜਿਹੜਾ ਉਹ ਪੱਕਾ ਹੋਣਾ ਚਾਹੀਦਾ ਵਾ। ਪੰਜਾਬ ਦੀਆਂ ਮੰਡੀਆਂ ਬਹੁਤ ਸਾਰੀਆਂ ਕੱਚੀਆਂ ਵਾ, ਜਿੱਥੇ ਕਿਸਾਨਾਂ ਦੀ ਫਸਲ ਰੁਲ ਜਾਂਦੀ ਆ। ਇਹ ਸਰਕਾਰ ਪੰਜਾਬ ਦੀਆਂ ਮੰਡੀਆਂ ਪੱਕੀਆਂ ਕਰਾਉਣ ਲਈ ਸੈਂਟਰ ਵੀ ਫੰਡ ਦੇਵੇ ਔਰ ਪੰਜਾਬ ਸਰਕਾਰ ਵੀ ਅੱਗੇ ਹੋਵੇ। ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਵੀ ਤੁਸੀਂ ਵੀ ਕਿਸਾਨਾਂ ਦੇ ਵਾਸਤੇ ਕੁਝ ਨਾ ਕੁਝ ਬੋਲੋ, ਕਿਉਂ ਤੁਸੀਂ ਕਿਉਂ ਗੂੰਗੇ ਹੋ ਕੇ ਬਹਿ ਗਏ ਜੋ? ਭਗਵੰਤ ਮਾਨ ਦੀ ਸਰਕਾਰ ਨੂੰ ਵੀ ਨਾਲ ਅਸੀਂ ਕਹਿੰਦੇ ਆ ਕਿ ਅੱਜ ਤਾਂ ਇਹਦਾ ਪੁਤਲਾ ਫੂਕਣ ਆ ਤੇ ਮੁੜ ਕੇ ਜਦੋਂ ਅ, ਹੋਰ ਸਮਾਂ ਆਉਣਾ ਵਾ, ਫਿਰ ਤੁਹਾਡੇ ਪੁਤਲੇ ਨੇ ਤੁਹਾਨੂੰ ਅੱਗੇ ਅੱਗੇ ਭਜਾਵਾਂਗੇ।
ਠੀਕ ਹੈ, ਲਾਓ ਜੀ।
ਹਾਂ। ਐਮਐਸਪੀ ਲਾਗੂ ਕੀਤੀ ਜਾਵੇ, ਐਮਐਸਪੀ ਦਿੱਤੀ ਜਾਵੇ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਦੇ ਹੱਕ ਇੱਥੇ ਰੱਖ, ਪੰਜਾਬ ਦੇ ਹੱਕ ਇੱਥੇ ਰੱਖ, ਪੰਜਾਬ ਦੇ ਹੱਕ ਲੈ ਕੇ ਛੱਡਾਂਗੇ। ਪਾਣੀ ਵੀ ਨਹੀਂ ਅਸੀਂ ਦਵਾਂਗੇ, ਐਮਐਸਪੀ ਵੀ ਲਾਗੂ ਕਰਾਵਾਂਗੇ, ਬੀਬੀਐਮ ਵੀ ਬਹਾਲ ਕਰਾਵਾਂਗੇ, ਚੰਡੀਗੜ੍ਹ ਵੀ ਲੈ ਕੇ ਛੱਡਾਂਗੇ। ਨਹੀਂ ਤਾਂ ਤੈਨੂੰ ਇਸੇ ਤਰੀਕੇ ਨਾਲ ਪੰਜਾਬ ਦੇਸ਼ ਚੋਂ ਕੱਢਾਂਗੇ। ਜਿੱਦਾਂ ਅੱਜ ਤੈਨੂੰ ਫੂਕਿਆ, ਏਦਾਂ ਤੈਨੂੰ ਦੇਸ਼ ਚੋਂ ਕੱਢ ਦਾਂਗੇ। ਇਹ ਸਾਡੀ ਮੰਗ ਹੈ।
ਮੈਂ ਲੈ, ਮੇਰੀ ਤਾਂ ਲੱਥੀ ਹੈ ਕਿ ਮੈਂ ਤਾਂ ਉਦੋਂ ਦੀਆਂ ਲਵਾਉਣ ਡਿਆ।
ਇਹ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਉਪਰਾਲਾ ਹੋਇਆ, ਪੂਰੇ ਨਗਰ ਦੇ ਸਹਿਯੋਗ ਦੇ ਨਾਲ ਹੋਇਆ ਵਾ। ਇਹ ਮੋਦੀ ਇਸ ਟਾਈਮ ਤੇ ਖਿੱਲਰ ਚੁੱਕਾ ਵਾ, ਇਹ ਸਟੇਜ ਤੇ ਖਿੱਲਰ ਚੁੱਕਾ ਤੇ ਸੈਂਟਰ 'ਚ ਵੀ ਖਿੱਲਰੂਗਾ।